ਕਹਿੰਦਾ ਜੱਟ ਨੂੰ ਤਾਂ ਖਾ ਗਿਆ ਇਹ ਝੋਰਾ ਵੈਰ ਨੇ, ਨਹੀਂ ਲੈ ਗਿਆ ਵਿਆਹ ਕਿ ਤੈਨੂੰ ਗੋਰਾ ਵੈਰ ਨੇ। ਮੈਂ ਤਾਂ ਆਖਿਆ ਚੰਦਰੀਏ ਦਿੱਲੀ ਵੀ ਨਾ ਟੱਪੇ, ਨਹੀਂ ਸਾਰਾ ਤੇਰਾ ਜ਼ਿੰਦਗੀ ਦਾ ਖੇਲ ਮੁੱਕ ਜੇ। ਛੱਡ ਗਈ ਕੁੜੇ ਰੋਂਦਾ ਪੁੱਤ ਬੇਬੇ ਦਾ, ਤੇਰਾ ਪਾਪਣੇ ਜਹਾਜ਼ ਦਾ ਨਹੀਂ ਤੇਲ ਮੁੱਕ ਜੇ। ਤੂੰ ਸੋਹਣੀ ਐ ਇਸ ਲਈ ਤੇਰੇ ਨਾਲ ਮੁਹੱਬਤ ਨਹੀਂ, ਤੂੰ ਸੋਹਣੀ ਐ ਤੇਰੇ ਨਾਲ ਇਸ ਲਈ ਮੁਹੱਬਤ ਨਹੀਂ, ਤੇਰੇ ਨਾਲ ਮੁਹੱਬਤ ਐ ਤੂੰ ਸਾਨੂੰ ਤਾਂ ਪਸੰਦ ਐ।
ਵਰਖਾ ਦੇ ਕੀ ਕੀ ਸ਼ੌਂਕ ਹੈ ਜੀ ਮੌਸਮ ਨੂੰ ਛੱਡ ਕੇ ਜੀ? ਇੱਕ ਤਾਂ ਵਰਖਾ ਦਾ ਸ਼ੌਂਕ ਹੈ।
ਬਾਰੀ ਵਾਰਸੀ ਬਾਰੀ ਵਾਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਟਾਂਡੇ।
ਆਉਣ ਦੇ ਆਉਣ ਦੇ ਆਉਣ ਦੇ।
ਬਾਰੀ ਵਾਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਟਾਂਡੇ। ਆਈਟੀਆਈ ਜਦੋਂ ਦਿਖਾਉਣੀਆਂ ਨਖਰੇ, ਘਰੇ ਮਾਂਜਦੀਆਂ ਭਾਂਡੇ ਵੇ।
ਬੋਲੀ ਬਹੁਤ ਸੋਹਣਿਆ ਕੰਮ ਤੇਰੀ ਵੀ ਬੂਟ ਖਾਣ ਵਾਲੀ ਜੀ।
ਸੋਹਣੀ ਜੀ ਪੱਗ ਬੰਨਦਾ ਮੁੰਡਿਆ, ਨੌ ਨੌ ਮਾਰਦਾ ਗੇੜੇ, ਬਈ ਤੂੰ ਮੇਰੇ ਤੇ ਆਸ਼ਕ ਹੋਇਆ, ਬਈ ਤੂੰ ਮੇਰੇ ਤੇ ਆਸ਼ਕ ਹੋਇਆ, ਰੱਬ ਯਾਦ ਨਾ ਤੇਰੇ ਸੁਰਤ ਭੁਲਾ ਦੂੰਗੀ, ਜੇ ਵਸ ਪੈ ਗਿਆ ਮੇਰੇ ਸੁਰਤ ਭੁਲਾ ਦੂੰਗੀ।
ਤੁਸੀਂ ਬੋਲਦੇ ਨਹੀਂ ਬਾਈ, ਤੁਸੀਂ ਤਾਂ ਸੱਚ ਹੀ ਬੋਲਿਆ ਜੀ।
ਲੱਖ ਦੁਨੀਆ ਬੋਲ ਕਰੋੜਾਂ ਦੇ, ਪਰ ਮੈਂ ਤਾਂ ਸੁਣਿਆ ਤੂੰ। ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੀ ਤਾਂ ਦੁਨੀਆ ਤੂੰ। ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੀ ਤਾਂ ਦੁਨੀਆ ਤੂੰ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਨਾਮ ਕੀ ਹੈ ਜੀ?
ਵਰਖਾ ਜੀ।
ਬਹੁਤ ਘੱਟ ਹੁੰਦੀ ਹੈ ਜੀ। ਹੈ
ਮੌਸਮ ਨਹੀਂ ਹੈਗਾ ਜੀ, ਜਦੋਂ ਮੌਸਮ ਹੋਊਗਾ ਉਹਦੀ ਹੋਗੀ ਨਾ।
ਮਾਰ ਦਿਆ ਟੋਟ ਪੂਰੇ। ਚਲੋ ਕੋਈ ਨਹੀਂ, ਮੌਸਮ ਜ਼ਰੂਰ ਆਵੇ ਤੇ ਵਰਖਾ ਜ਼ਰੂਰ ਆਵੇ। ਵੈਸੇ ਵਰਖਾ ਉਰੇ ਤਾਂ ਡੇਲੀ ਆਉਂਦੀ ਹੈ ਜੀ।
ਹਾਂਜੀ, ਉਰੇ ਤਾਂ ਡੇਲੀ ਆਉਂਦੀ ਆ।
ਚਲੋ ਚੰਗੀ ਗੱਲ ਹੈ ਜੀ। ਵਰਖਾ ਦੇ ਕੀ ਕੀ ਸ਼ੌਂਕ ਹੈ ਜੀ ਮੌਸਮ ਨੂੰ ਛੱਡ ਕੇ ਜੀ? ਇੱਕ ਤਾਂ ਵਰਖਾ ਦਾ ਸ਼ੌਂਕ ਹੈ, ਦੂਜਾ ਸ਼ੌਂਕ ਹੈ ਲਾਤਾਂ ਕਰਕੇ ਕਰਨਾ। ਕੀ ਸ਼ੌਂਕ ਹੈ ਵਰਖਾ ਜੀ?
ਡਾਂਸ ਹੋ ਗਿਆ, ਸਿੰਗਿੰਗ ਵਗੈਰਾ, ਇਦਾਂ ਕੁਝ ਕਰਨਾ ਵਧੀਆ ਲੱਗਦਾ।
ਗਾਉਣ ਦਾ ਸ਼ੌਂਕ ਰੱਖਦੇ ਹੋ ਜੀ?
ਹਾਂਜੀ, ਗਾਉਣ ਦਾ ਨਹੀਂ।
ਇਹ ਪਹਿਲਾਂ ਗੱਲ ਕਹੀ ਸੀ ਨਾ?
ਨਹੀਂ, ਕਿਹਾ ਨਹੀਂ ਜੀ, ਐਵੇਂ ਕਿਹਾ ਵੀ ਡਾਂਸ ਵੀ ਵਧੀਆ ਲੱਗਦਾ, Song ਸੁਣਨੇ ਵਧੀਆ ਲੱਗਦੇ ਜੀ।
ਸੁਣਨੇ ਸ਼ਬਦ ਮੈਨੂੰ ਹੁਣ ਸੁਣਿਆ ਵੈਸੇ।
ਉਹ ਤਾਂ ਹੌਲੀ ਜਿਹੀ ਬੋਲੀ
ਚਲੋ ਗਲਤ ਗਲਤ ਸੁਣਿਆ ਹੋਣਾ, ਮੰਨ ਲੈਣੇ ਗੱਲ, ਪਰ ਮੈਨੂੰ ਪਤਾ ਤੁਸੀਂ ਮੰਨਣੀ ਨਹੀਂ ਹੈਗੀ ਜੀ। ਕੁੜੀਆਂ ਜ਼ਿਆਦਾਤਰ ਗਲਤੀ ਮੰਨ ਲੈਂਦੀਆਂ ਨੇ ਜੀ।
ਇਹ ਬਹੁਤ ਸੱਚ ਬੋਲਦੀ ਆ ਓਏ, ਇਹਦੀ ਕਦੀ ਫੋਟੋ ਲਵਾ ਕੇ ਰੱਖੋ, ਪੂਜਾ ਕਰਾਂਗੇ।
ਕੀ ਹਾਲ ਆ ਬਾਈ?
ਬਹੁਤ ਵਧੀਆ ਮੇਰਾ ਭਰਾ, ਬਹੁਤ ਵਧੀਆ। ਇੱਥੇ ਮੈਂ ਪਹਿਲੀ ਕਹਿਦਾ ਨਾ ਵੀ ਇੱਕ ਗੱਲ ਦੇਖੋ, ਬਾਈ ਦਾ ਸਰੀਰ ਇੰਨਾ ਕੁ ਸੋਹਣਾ ਬਣਾ ਵੀ ਦੇਖ ਕੇ ਬੰਦੇ ਨੂੰ ਰੂਹ ਖੁਸ਼ ਹੁੰਦੀ। ਤਾੜੀਆਂ ਲਾਓ ਪਹਿਲਾਂ ਤਾਂ ਯਾਰ, ਕਿਉਂਕਿ ਮਿਹਨਤ ਲੱਗੀ ਦੀਂਦੀ ਹੈ।
ਧੰਨਵਾਦ ਬਾਈ।
ਜਿੰਨਾ ਟਾਈਮ ਬਾਈ ਕੈਮਰੇ 'ਚ ਉਹਨਾਂ ਟਾਈਮ ਮੈਂ ਸਾਈਡ ਤੇ ਖੜੂੰਗਾ।
ਨਾ ਨਾ ਬਾਈ, ਨਾ ਨਾ ਬਾਈ,
ਕਬੱਡੀ ਦਾ ਪਲੇਅਰ ਆ ਬਾਈ, ਬਹੁਤ ਚੰਗੀ ਗੱਲ ਆ ਬਈ ਯਾਰ, ਜ਼ਰੂਰੀ ਹੈ ਫਿੱਟ ਬੰਦਾ ਵੱਖਰਾ ਹੀ ਦੀਂਦਾ ਹੁੰਦਾ। ਤਾੜੀਆਂ ਲਾਓ ਭਰਾ ਲਈ ਯਾਰ। ਤੇ ਹੋਰ ਬਾਈ ਕੋਈ ਨਾਮ ਕੀ ਵੱਡੇ ਵੀਰੇ ਆਪਣਾ?
ਨਾਮ ਤਾਂ ਬਾਈ ਮੇਰਾ ਸਿਮਰਾ, ਪਿਆਰ ਨਾਲ ਸਾਰੇ ਮੈਨੂੰ ਬੰਬ ਕਹਿੰਦੇ ਨੇ।
ਹੈਗਾ ਵੀ ਬੰਬੀਆਂ ਤੂੰ। ਬੰਬ ਜੀ, ਕੋਈ ਬੰਬ ਵਾਲੀ ਗੱਲ ਸੁਣਾਓ ਕੋਈ ਤਕੜੀ ਜੀ ਕੋਈ।
ਤਕੜੀ ਸੁਣਾਈ,
ਹਾਂ, ਕੋਈ ਕੋਈ ਬੀਤੀ ਹੋਵੇ ਹੱਡ ਬੀਤੀ ਤੇਰੇ ਨਾਲ ਹੁਣ ਤੱਕ ਇੱਕੀ ਸਾਲ ਚ ਕੋਈ ਸਭ ਤੋਂ ਵੱਧ ਖੁਸ਼ੀ ਵਾਲਾ ਪਾਰਟ ਤੇਰੀ ਲਾਈਫ ਦਾ ਕਿਹੜਾ ਰਿਹਾ?
ਖੁਸ਼ੀ ਵਾਲਾ ਨਹੀਂ, ਦੁੱਖ ਵਾਲਾ ਸੁਣਾ ਦਿੰਦਾ।
ਰਵਾਏਗਾ ਚੰਦਰ, ਹਟਦਾ ਨਹੀਂ ਹੈ। ਆਉਣ ਦੇ ਬਾਈ, ਆਉਣ ਦੇ, ਆਉਣ ਦੇ।
ਕਹਿੰਦਾ ਜੱਟ ਨੂੰ ਤਾਂ ਖਾ ਗਿਆ ਇਹ ਝੋਰਾ ਵੈਰ ਨੇ, ਨਹੀਂ ਲੈ ਗਿਆ ਵਿਆਹ ਕਿ ਤੈਨੂੰ ਗੋਰਾ ਵੈਰ ਨੇ।
ਹਾਂ ਹਾਂ,
ਮੈਂ ਤਾਂ ਆਖਿਆ ਚੰਦਰੀਏ ਦਿੱਲੀ ਵੀ ਨਾ ਟੱਪੇ, ਨਹੀਂ ਸਾਰਾ ਤੇਰਾ ਜ਼ਿੰਦਗੀ ਦਾ ਖੇਲ ਮੁੱਕ ਜੇ। ਛੱਡ ਗਈ ਕੁੜੇ ਰੋਂਦਾ ਪੁੱਤ ਬੇਬੇ ਦਾ, ਤੇਰਾ ਪਾਪਣੇ ਜਹਾਜ਼ ਦਾ ਨਹੀਂ ਤੇਲ ਮੁੱਕ ਜੇ। ਕਹਿੰਦਾ ਤੈਨੂੰ ਦਰਸੀਸਾਂ ਦੇ ਕੇ ਸਾਰ ਸਕਦੇ, ਹੋਰ ਮਾੜੇ ਬੰਦੇ ਡਾਂਗ ਵੀ ਨਹੀਂ ਮਾਰ ਸਕਦੇ।
ਕਿਆ ਬਾਤ ਹੈ ਬਈ, ਕਿਆ
ਓਏ ਬੰਬ ਜੱਟ ਦੁੱਖ ਤਾਂ ਜ਼ਰੂਰ ਉਦੋਂ ਹੁੰਦਾ ਜਦੋਂ ਸੱਜਣਾ ਦਾ ਸੱਜਣਾ ਤੋਂ ਮੇਲ ਮੁੱਕ ਜੇ। ਛੱਡ ਗਿਆ ਕੁੜੇ ਰੋਂਦਾ ਪੁੱਤ ਬੇਬੇ ਦਾ, ਤੇਰਾ ਪਾਪਣੇ ਜਹਾਜ਼ ਦਾ ਨਹੀਂ ਤੇਲ ਮੁੱਕ ਜੇ।
ਕਿਆ ਬਾਤ ਹੈ ਬਈ, ਕਿਆ ਤਾੜੀ ਲਾ ਬਈ ਭਰਾ ਲਈ ਯਾਰ, ਬਹੁਤ ਸੋਹਣੀ ਸਿਰਾ ਲਾਤਾ ਮੇਰਾ ਭਰਾ। ਕੋਈ ਹੋਰ ਵੀ ਕੋਈ ਗੱਲਬਾਤ ਕਹਿਣਾ ਚਾਹੁੰਦਾ ਹਮੇ ਆਦੇ ਯੂਥ ਨੂੰ ਮੇਰਾ ਭਰਾ? ਮੈਂ ਕਹਿੰਦਾ ਵੀ ਤੇਰੇ ਵੱਲੋਂ ਇਹ ਮੋਟੀਵੇਸ਼ਨ ਜ਼ਰੂਰ ਲੱਗੂ ਵੀ ਯਾਰ ਜਿੰਮ ਜੁਮ ਲਾਇਆ ਕਰੋ, ਚੰਗੀ ਗੱਲ ਹੈ ਬਈ।
ਬਈ ਮਿਹਨਤ ਲਾਇਆ ਕਰੋ, ਆਪਾਂ ਤਾਂ ਇਹੀ ਕਹਿਣਾ ਖੁਰਾਕ ਖਾਇਆ ਕਰੋ, ਕੋਈ ਵੱਡਾ ਖਰਚਾ ਨਹੀਂ ਆਉਂਦਾ, ਆਪਣੇ ਸਾਰਾ ਕੁਝ ਘਰੇ ਹੁੰਦਾ ਹਨਾ।
ਹੂੰ,
ਆਲੂ ਘਰੇ ਹੁੰਦੇ ਆ, ਚੌਲ ਘਰੇ ਹੁੰਦੇ ਆ, ਦਹੀਂ ਘਰੇ ਹੁੰਦੀ ਆ, ਦੁੱਧ ਘਰੇ ਹੁੰਦਾ ਮੇਰਾ ਵੀਰ, ਸਾਰੇ ਖਾਇਆ ਕਰੋ, ਆਂਡੇ ਖਾ ਸਕਦੇ ਆਪਾਂ ਹਨਾ। ਜੇ ਮੈਂ IT ਵਾਲਿਆਂ ਨੂੰ ਵੀ ਬੇਨਤੀ ਕਰਦਾ, ਜੇ ਉਰੇ ਨਾਰਮਲ ਜੀ ਵੀ ਜਿੰਮ ਆ ਜੇ, ਮੈਂ ਇੰਨਾ ਕੁ ਵਾਅਦਾ ਕਰਦਾ ਮੈਂ ਸਾਰੇ ਮੁੰਡਿਆਂ ਨੂੰ ਜਿੰਮ ਲਵਾ ਸਕਦਾ।
ਕਿਆ ਬਾਤ ਹੈ, ਬਹੁਤ ਸੋਹਣੀ ਗੱਲ, ਤਾੜੀ ਨਾਲ ਕੋਈ ਭਰਾ ਲਈ। ਇੱਕ ਚੰਗਾ ਮੇਰਾ ਭਰਾ ਸੁਨੇਹਾ ਵੀ ਭਰਾ ਨੇ ਜ਼ਰੂਰ ਤਾਂ ਵੀ ਕਿਤੇ ਨਾ ਕਿਤੇ ਆਪਣੇ ਜਿਹੜੇ ਸਰੀਰ ਨੂੰ ਜ਼ਰੂਰ ਆਪਾਂ ਤੰਦਰੁਸਤ ਰੱਖੀਏ।
ਇੱਕ ਸ਼ਾਇਰੀ ਆਪਣੇ ਕਹਿੰਦਾ, ਇੱਕ ਤਾਂ ਤੇਰਾ ਨਾਂ ਪਸੰਦ ਹੈ ਤੇ ਦੂਜੀ ਮੈਨੂੰ ਚਾਹ ਪਸੰਦ ਹੈ, ਕਦੇ ਕਦੇ ਤੇਰੀ ਯਾਦ ਨਾ ਪੈਂਦਾ ਮੀਂਹ ਪਸੰਦ ਹੈ, ਗੱਲਾਂ ਗੱਲਾਂ 'ਚ ਤੇਰਾ ਹੱਸ ਕੇ ਕਹਿਣਾ ਜੀ ਪਸੰਦ ਹੈ, ਜਿੱਥੇ ਹੋਵੇਂ ਤੂੰ ਸਾਨੂੰ ਉਹ ਹਰ ਥਾਂ ਪਸੰਦ ਹੈ।
ਬਾਈ ਕੋਈ ਗੱਲਬਾਤ? ਹਾਂ ਬਾਈ, ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ। ਹੂੰ ਹਾਂ ਹੂੰ ਹੂੰ
ਤੂੰ ਸੋਹਣੀ ਹੈ ਇਸ ਲਈ ਤੇਰੇ ਨਾਲ ਮੁਹੱਬਤ ਨਹੀਂ, ਤੂੰ ਸੋਹਣੀ ਹੈ ਤੇਰੇ ਨਾਲ ਇਸ ਲਈ ਮੁਹੱਬਤ ਨਹੀਂ, ਤੇਰੇ ਨਾਲ ਮੁਹੱਬਤ ਹੈ ਤੂੰ ਸਾਨੂੰ ਤਾਂ ਪਸੰਦ ਹੈ।
ਹੂੰ, ਕਿਆ ਬਾਤ ਹੈ, ਬਹੁਤ ਸੋਹਣੀ ਸ਼ੇਰੀ ਹੈ। ਤੁਹਾਡੇ ਤੇ ਵੀ ਤੁਹਾਡੀ ਮੈਰਿਜ ਹੋਈ ਹੋਈ ਹੈ ਨਾ ਜੀ?
ਹਾਂਜੀ
ਤੁਸੀਂ ਮੈਂ ਜ਼ਰੂਰ ਦੱਸੋ ਨਾ, ਕਿਉਂਕਿ ਉਹ ਕਹਾਵਤ ਮੇਰੀ ਫੇਰ ਯਾਦ ਆ ਜਾਂਦੀ ਹੈ ਜੀ ਨਾ। ਉਹ ਵਿਆਹ ਤੋਂ ਬਾਅਦ ਕਿੱਦਾਂ ਦੀ ਲਾਈਫ ਰਹਿੰਦੀ ਹੈ ਜੀ?
ਸਰ, ਮੇਰੇ ਹਿਸਾਬ ਨਾਲ ਤਾਂ ਮੇਰੀ ਤਾਂ ਬਹੁਤ ਵਧੀਆ ਜੀ। ਮੇਰੀ ਤਾਂ
ਨਹੀਂ, ਤੁਹਾਡੀ ਨਹੀਂ ਪੁੱਛਿਆ, ਉਹਨਾਂ ਦੀ ਪੁੱਛਿਆ ਜੀ।
ਕਿੰਨਾ ਦੀ ਸਰ ਵੀ ਆਪਦੇ ਤੇ ਲਾ ਕੇ ਦੱਸਣਾ, ਮੁੰਡਿਆਂ ਦੀ ਜੀ?
ਨਹੀਂ, ਮੁੰਡਿਆਂ ਦੀ ਨਹੀਂ ਜੀ, ਤੁਹਾਡੇ ਦੀ।
ਹਸਬੈਂਡ ਦੀ ਜੀ?
ਹਾਂ ਜੀ, ਹਾਂ।
ਉਹਨਾਂ ਦਾ ਨੇਚਰ ਤਾਂ ਬਹੁਤ ਵਧੀਆ ਜੀ। ਬਸ ਵੀ ਉਹਨਾਂ ਨੇ ਸਟੱਡੀ ਤਾਂ ਕੈਨੇਡਾ ਤੋਂ ਕੀਤੀ ਆ ਜੀ, ਪੰਜ ਸਾਲ ਲਾ ਕੇ ਆਏ ਆ ਉੱਥੇ, ਤੇ ਹੁਣ ਉਹ ਪੋਲਟਰੀ ਫਾਰਮ ਪਾਈ ਜਾਂਦੇ ਆ।
ਹੂੰ,
ਮੰਮੀ ਜੌਬ ਤੇ ਆ ਜੀ, ਗਵਰਨਮੈਂਟ ਜੌਬ ਤੇ। ਬਸ ਅਸੀਂ ਤਿੰਨ ਜਣੀ ਆ ਜੀ ਘਰੇ। ਮੰਮੀ ਵੀ ਬਸ ਬਹੁਤ ਜ਼ਿਆਦਾ ਵਧੀਆ ਨੇ ਜੀ।
ਚੰਗੀ ਗੱਲ ਹੈ, ਚੰਗੀ ਗੱਲ ਹੈ।
ਹਾਂਜੀ।
ਉਹਨਾਂ ਦੇ ਕੋਈ ਬਾਅਦ ਚ ਵਿਆਹ ਤੋਂ ਪਹਿਲਾਂ ਤੁਸੀਂ ਦੇਖਿਆ ਵੀ ਉਹ ਐਵੇਂ ਬਹੁਤ ਕਰਦੇ ਸੀ, ਉਹਨਾਂ ਦੀ ਤਬਦੀਲੀ ਆਈ ਹੈ ਜੀ ਨੇਚਰ ਪੱਖੋਂ ਜੀ?
ਹਾਂਜੀ, ਗੁੱਸਾ ਬਹੁਤ ਕਰਦੇ ਸੀ, ਹੁਣ ਠੀਕ ਆ।
ਠੀਕ ਹੈ, ਨਹੀਂ ਆਇਆ ਕੋਈ ਵੀ ਹਟਾਤਾ। ਹਾਂ, ਸੁਧਾਰ ਆ ਗਿਆ। ਨਹੀਂ ਮੈਂ ਸ- ਦੇਖੋ ਆਪਦੇ ਪਰਿਵਾਰ ਵਾਲੇ ਬੰਦੇ ਖੜੇ ਆ ਜੀ ਸਾਥ ਦੱਸੇ ਮੈਮ, ਕਿੰਨੇ ਕਿੰਨੇ ਕੰਮ ਕਰਾਏ ਜੀ ਹੁਣ ਤੱਕ ਉਹਨਾਂ ਤੋਂ ਜੀ? ਕਿਹੜੇ ਕਿਹੜੇ ਕੰਮ ਕਰਾਏ ਆ ਜੀ?
ਸਰ, ਹੈਲਪ ਕਰਦੇ ਹੈਗੇ, ਬਟ ਹੁਣ ਨਹੀਂ ਕਰਦੇ।
ਵੀ ਉਹ ਤੁਸੀਂ ਕਹਿੰਦੇ ਭਾਂਡੇ ਤੂੰ ਮਾਂਜ ਧੋ ਮੈਂ ਦੂੰ ਹੈ ਜੀ?
ਨਹੀਂ ਸਰ, ਜਦੋਂ ਵੀ ਆਪ ਨੂੰ ਪ੍ਰੋਬਲਮ ਹੋ ਜਾਂਦੀ ਆ, ਬਿਮਾਰ ਵਗੈਰਾ ਹੋ ਜਾਂਦੇ, ਉਦੋਂ ਮਾਂਜ ਵੀ ਦਿੰਦੇ ਆ।
ਹੂੰ।
ਐ ਨਹੀਂ ਹੈਗਾ ਵੀ ਪੂਰੇ ਵਧੀਆ ਨੇ ਜੀ, ਹੈਲਪ ਪੂਰੀ ਕਰਦੇ ਆ।
ਕਦੇ ਪ੍ਰੈਸ਼ਰ ਰੱਖਿਆ ਪੂਰਾ ਵੀ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਘਰੇ ਚਾਹੀਦਾ?
ਹਾਂਜੀ।
ਮਤਲਬ ਆਹ ਔਖਾ ਹੁੰਦਾ ਇਕੱਲਾ ਜੀ ਉਦੋਂ, ਮਤਲਬ ਕਈ ਪਹਿਲਾਂ ਉਹ ਲੇਟ ਆਉਂਦੇ ਹੁੰਦੇ ਸੀ ਜੀ।
ਨਹੀਂ ਸਰ, ਟੈਨਸ਼ਨ ਆਪ ਨੂੰ ਹੋ ਜਾਂਦੀ ਆ ਨਾ ਹੁਣ ਵੀ ਮਾਹੌਲ ਦੇ ਹਿਸਾਬ ਨਾਲ ਐ ਹੋ ਜਾਂਦਾ ਵੀ ਜਲਦੀ ਆ ਜਾਣ।
ਹੂੰ। ਕੀ ਸੁਣਾਉਣਾ ਕੀ ਚਾਹੁੰਦੇ ਹੋ ਜੀ?
ਸਰ, ਬੋਲੀ ਜੀ।
ਬੋਲੀ ਲੈ ਮਿੱਤਰੋ, ਜ਼ਰੂਰ ਸੁਣਿਓ ਬੋਲੀ ਮੇਰਾ ਭਰਾ। ਹਾਂਜੀ, ਆਉਣ ਦੋ ਜੀ।
ਸੋਹਣੀ ਜਿਹੀ ਪੱਗ ਬੰਨ੍ਹਦਾ ਮੁੰਡਿਆ, ਨੌ ਨੌ ਮਾਰਦਾ ਗੇੜੇ, ਬਈ ਤੂੰ ਮੇਰੇ ਤੇ ਆਸ਼ਕ ਹੋਇਆ, ਬਈ ਤੂੰ ਮੇਰੇ ਤੇ ਆਸ਼ਕ ਹੋਇਆ, ਰੱਬ ਯਾਦ ਨਾ ਤੇਰੇ ਸੁਰਤ ਭੁਲਾ ਦੂੰਗੀ, ਜੇ ਵਸ ਪੈ ਗਿਆ ਮੇਰੇ ਸੁਰਤ ਭੁਲਾ ਦੂੰਗੀ।
ਤੁਸੀਂ ਬੋਲਦੇ ਨਹੀਂ ਬਾਈ, ਤੁਸੀਂ ਤਾਂ ਸੱਚ ਹੀ ਬੋਲਿਆ ਜੀ।
ਨਹੀਂ ਸਰ, ਬੋਲੀ ਸੀ ਜੀ।
ਨਹੀਂ ਨਹੀਂ, ਬਹੁਤ ਬਹੁਤ ਸ਼ੁਕਰੀਆ ਭੈਣ ਮੇਰੀ, thank you so much. Sandeep Kaur, ਕੀ ਸੁਣਾਓਗੇ ਜੀ? ਮੈਂ ਕਹਿੰਦਾ ਪਹਿਲਾਂ ਆਪਾਂ Song ਸੁਣ ਹੀ ਲੈਣੇ, ਫੇਰ ਗੱਲਬਾਤ ਕਰਦੇ ਹਾਂ। ਠੀਕ ਹੈ ਭੈਣ ਮੇਰੀ, ਆਉਣ ਦੋ ਜੀ।
ਮੈਂ ਨੀ ਮੰਗਦੀ ਚੰਨ ਤਾਰੇ ਉਹ ਖਾਬਾਂ ਵਾਲਾ ਦੇਸ਼, ਵੇ ਮੈਂ ਭਾਗਾਂ ਵਾਲੀ ਹੋ ਗਈ ਜੋ ਤੇਰੇ ਨਾਲ ਜੁੜ ਗਏ ਲੇਖ। ਮੈਂ ਨੀ ਮੰਗਦੀ ਚੰਨ ਤਾਰੇ ਉਹ ਖਾਬਾਂ ਵਾਲਾ ਦੇਸ਼, ਵੇ ਮੈਂ ਭਾਗਾਂ ਵਾਲੀ ਹੋ ਗਈ ਜੋ ਤੇਰੇ ਨਾਲ ਜੁੜ ਗਏ ਲੇਖ। ਮੈਨੂੰ ਲੋੜ ਨੀ ਦੁਨੀਆਦਾਰੀ ਦੀ, ਮੈਨੂੰ ਲੋੜ ਨੀ ਦੁਨੀਆਦਾਰੀ ਦੀ, ਮੈਂ ਤਾਂ ਚੁਣਿਆ ਤੂੰ। ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੀ ਤਾਂ ਦੁਨੀਆ ਤੂੰ। ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੀ ਤਾਂ ਦੁਨੀਆ ਤੂੰ। ਜੱਗ ਦੇ ਸੂਰਜ ਫਿੱਕੇ ਲੱਗਦੇ ਤੇਰੇ ਤੋਂ ਬਿਨਾਂ, ਤੈਨੂੰ ਵੀ ਤਾਂ ਫੱਬਦੇ ਨਹੀਂ ਰੰਗ ਮੇਰੇ ਤੋਂ ਬਿਨਾਂ। ਜੱਗ ਦੇ ਸੂਰਜ ਫਿੱਕੇ ਲੱਗਦੇ ਮੇਰੇ ਤੋਂ ਬਿਨਾਂ, ਮੈਨੂੰ ਵੀ ਤਾਂ ਫੱਬਦੇ ਨਹੀਂ ਰੰਗ ਤੇਰੇ ਤੋਂ ਬਿਨਾਂ।
ਹੂੰ
ਲੱਖ ਦੁਨੀਆ ਬੋਲ ਕਰੋੜਾਂ ਦੇ, ਲੱਖ ਦੁਨੀਆ ਬੋਲ ਕਰੋੜਾਂ ਦੇ, ਪਰ ਮੈਂ ਤਾਂ ਸੁਣਿਆ ਤੂੰ। ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੀ ਤਾਂ ਦੁਨੀਆ ਤੂੰ। ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੀ ਤਾਂ ਦੁਨੀਆ ਤੂੰ। ਕਦੇ ਮੋਸੇ ਤੇ ਕਦੇ ਤੋਲੇ ਵੇ, ਅਸੀਂ ਧੂੜ ਦੇ ਵਾਵਰੋਲੇ ਵੇ। ਤੇਰੇ ਨਾਲ ਸਾਡਾ ਘਰ ਵਸਦਾ ਏ, ਤੇਰੇ ਬਿਨ ਸੱਜਣਾ ਖੋਲੇ ਵੇ। ਰਹਿ ਚੜ੍ਹਦੀ ਕਲਾ ਵਿੱਚ ਗਾਉਂਦਾ ਤੂੰ, ਅਸੀਂ ਗੂੰਜ ਹਾਂ ਤੇਰੇ ਜੈਕਾਰਿਆਂ ਦੀ।
ਜੇ ਤੂੰ ਪਾਣੀ ਨਦੀਆਂ ਦਾ, ਅਸੀਂ ਮਿੱਟੀ ਤੇਰੇ ਕਿਨਾਰਿਆਂ ਦੀ।
ਪਾਣੀ ਨਦੀਆਂ ਦਾ, ਮਿੱਟੀ ਤੇਰੇ ਕਿਨਾਰਿਆਂ ਦੀ, ਪਾਣੀ ਨਦੀਆਂ ਦਾ, ਅਸੀਂ ਮਿੱਟੀ ਤੇਰੇ ਕਿਨਾਰਿਆਂ ਦੀ।
ਜੇ ਤੂੰ ਪਾਣੀ ਨਦੀਆਂ ਦਾ, ਅਸੀਂ ਮਿੱਟੀ ਤੇਰੇ ਕਿਨਾਰਿਆਂ ਦੀ।
ਬਹੁਤ ਬਹੁਤ ਸ਼ੁਕਰੀਆ ਭੈਣ ਜੀ, thank you so much, thank you, God bless you. ਬਹੁਤ ਸੋਹਣੇ ਜਿਹੜੀਆਂ ਰੌਣਕਾਂ ਨੇ ਮਿੱਤਰੋ ਨਾਲ ਲੱਗ ਰਹੀਆਂ ਨੇਗੀਆਂ। ਉਹ ਛੜਾ ਛੜਾ ਨਾ ਕਰਿਆ ਕਰ ਤੂੰ, ਦੇਖ ਛੜੇ ਨਾ ਲਾ ਕੇ। ਤੈਨੂੰ ਕਹਿ ਰਿਹਾ ਮੈਂ ਜੀ। ਉਹ ਛੜਾ ਛੜਾ ਨਾ ਕਰਿਆ ਕਰ ਤੂੰ, ਦੇਖ ਛੜੇ ਨਾ ਲਾ ਕੇ, ਨਹੀਂ ਛੜਾ ਤਾਂ ਤੇਰੇ ਭਾਂਡੇ ਮਾਂਜੂ ਰੱਖ ਦੂਗਾ ਚਮਕਾ ਕੇ। ਉਹ ਦਾਲ ਰਿੰਨ ਕੇ ਰਗੜੂ ਚਟਨੀ ਤੋਂ ਮਿੱਠੀਆਂ ਰੋਟੀਆਂ ਲਾ ਕੇ, ਉਹ ਬਹਿ ਜੀ ਪੀੜੇ ਤੇ ਲਾਲ ਗਰਾਰਾ ਪਾ ਕੇ, ਬਹਿ ਜੀ ਪੀੜੇ ਤੇ
ਲਾਲ ਗਰਾਰਾ ਪਾ ਕੇ ਬਹਿ ਜੀ ਪੀੜੇ ਤੇ।
ਲਾਲ ਗਰਾਰਾ ਪਾ ਕੇ ਬਹਿ ਜੀ ਪੀੜੇ ਤੇ। ਆਉਣ ਦੇ ਮੇਰਾ ਭਰਾ, ਆਉਣ ਦੇ, ਆਉਣ ਦੇ, ਆਉਣ ਦੇ।
ਦਿਲਾ ਕਿਸੇ ਨੂੰ ਆਪਣਾ ਇੰਨਾ ਭੇਤ ਨਾ ਦਿਆ ਕਰ, ਅੱਜ ਕੱਲ ਲੋਕ ਜ਼ਖਮ ਦਿੰਦੇ ਆ, ਸਾਥ ਨਹੀਂ।
ਹਾਏ ਹਾਏ।
प्यास लगी गजब की, मगर पानी में जहर था। पीते तो मर जाते, वरना ना पीते तो भी मर जाते। बस यही जिंदगी के मसले हल नहीं होते। ना पूरी नींद हुई, ना पूरे ख्वाब मुकम्मल हुए। वक्त ने कहा काश और सब्र होता, सब्र ने कहा काश और थोड़ा वक्त होता। बस सुबह सुबह निकलते हैं जिंदगी कमाने के लिए, आराम छोड़कर आराम पाने के लिए। दौलत की ऐसी भूख लगी, कमाने निकल गए। दौलत मिली तो हाथ से रिश्ते निकल गए। कभी बच्चों में बैठने की फुर्सत फुर्सत नहीं मिली, और फिर जब फुर्सत मिली तो बच्चे खुद कमाने निकल गए।
ਗੱਲ ਬਹੁਤ ਸੋਹਣੀ ਹਿੰਦੀ ਚ ਕਹੀ ਹੈ, ਪਰ ਆਪਣੇ ਪੰਜਾਬੀ ਨੂੰ ਉਹ ਗੱਲ ਨਾ ਟਾਪਾ ਜਾਂਦਾ ਨਾ ਲਾਂਘਾ ਜਾਂਦਾ, ਉਹ ਕੰਮ ਹੋ ਜਾਂਦਾ। ਨਹੀਂ ਸਹੀ ਗੱਲ ਹੈ, ਬਹੁਤ ਸੋਹਣੀ ਗੱਲ ਮੈਂ ਬਈ ਇਹ ਆਪ ਲਿਖੇ ਬਈ।
ਨਾ ਬਈ, ਇਹ ਤਾਂ ਵੀਡੀਓ ਜੀ ਆਈ ਸੀ ਸਾਥੀ।
ਆਉਣ ਦੇ ਮੇਰਾ ਭਰਾ।
ਕਹਿੰਦਾ ਕੱਚੀ ਪਹਿਲੀ ਪੱਕੀ ਪਹਿਲੀ ਮਸਾਂ ਦੂਜੀ ਆਉਂਦੀ ਸੀ, ਜਾਮਣੀ ਜੇ ਸੂਟ ਵਾਲੀ ਮੈਡਮ ਕੁੱਟ ਕੁੱਟ ਊੜਾ ਆੜਾ ਸਿਖਾਉਂਦੀ ਸੀ।
ਹੂੰ
ਕੱਚੀ ਪਹਿਲੀ ਪੱਕੀ ਪਹਿਲੀ ਮਸਾਂ ਦੂਜੀ ਆਉਂਦੀ ਸੀ, ਜਾਮਣੀ ਜੇ ਸੂਟ ਵਾਲੀ ਮੈਡਮ ਕੁੱਟ ਕੁੱਟ ਊੜਾ ਆੜਾ ਸਿਖਾਉਂਦੀ ਸੀ। ਇਕੱਤੀ ਮਾਰਚ ਨੂੰ ਰਿਜ਼ਲਟ ਸੀ ਆਉਂਦਾ ਤੇ ਪਿਕਚਰ ਅਪ੍ਰੈਲ ਫੂਲ ਦੀਆਂ, ਨਹੀਂ ਭੁੱਲਦੀਆਂ ਯਾਦਾਂ ਸਕੂਲ ਦੀਆਂ, ਨਹੀਂ ਭੁੱਲਦੀਆਂ ਯਾਦਾਂ ਸਕੂਲ ਦੀਆਂ।
ਬਹੁਤ ਸੋਹਣੀ ਗੱਲ।
ਕਹਿੰਦਾ ਸੱਤਵੀਂ ਅੱਠਵੀਂ ਸੱਤਵੀਂ ਅੱਠਵੀਂ ਦੇ ਨਾਲ ਕਈ ਗੱਲਾਂ ਜੁੜੀਆਂ ਨੇ, ਓਏ ਨੌਵੀਂ ਦਸਵੀਂ ਵਾਲੀਆਂ ਚੇਤੇ ਆਉਂਦੀਆਂ ਕੁੜੀਆਂ ਨੇ। ਅੜਾਉਂਦੇ ਸੀਗੇ ਧੱਜੀਆਂ, ਅੜਾਉਂਦੇ ਸੀਗੇ ਧੱਜੀਆਂ ਪ੍ਰਿੰਸੀਪਲ ਦੇ ਬਣਾਏ ਰੂਲ ਦੀਆਂ, ਨਹੀਂ ਭੁੱਲਦੀਆਂ ਯਾਦਾਂ ਸਕੂਲ ਦੀਆਂ, ਨਹੀਂ ਭੁੱਲਦੀਆਂ ਯਾਦਾਂ ਸਕੂਲ ਦੀਆਂ। ਧੰਨਵਾਦ ਬਾਈ।
ਬਹੁਤ ਸੋਹਣੀ, thank you so much ਬਾਈ, thank you ਵੀਰੇ, ਬਹੁਤ ਸੋਹਣੀ ਗੱਲ। ਆ ਜਾਓ ਮੇਰਾ ਭਰਾ, ਕਿਹੜਾ ਰਹਿ ਗਿਆ?
ਇੱਕ ਸ਼ਾਇਰੀ ਹੋਰ ਬੋਲਦਾ ਬਈ ਮੈਂ।
ਹਾਂ ਹਾਂ, ਆਉਣ ਦੇ ਬਾਈ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ।
ਜੇ ਸਾਡੇ ਬਾਰੇ ਜਾਣਨਾ ਹੋਇਆ ਕਦੇ ਟਾਈਮ ਕੱਢ ਕੇ ਸਾਡੇ ਨਾਲ ਚਾਹ ਤੇ ਆਵੀਂ, ਤੈਨੂੰ ਚਾਹ ਦੇ ਨਾਲ ਨਾਲ ਦਿਲ ਦੇ ਹਾਲਾਤ ਵੀ ਦੱਸਾਂਗੇ।
ਹੂੰ ਹੂੰ ਕੀ ਬਾਤ ਹੈ, ਬਹੁਤ ਸੋਹਣੀ ਗੱਲ। ਤੈਂ ਬਈ ਕੋਈ ਗੱਲਬਾਤ ਕਹਿਣੀ ਹੈ? ਆ ਜਾਓ ਮੇਰਾ ਭਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਮੇਰੀ ਆ ਸਿਸਟਰ ਤੇ ਮੇਰੇ ਬ੍ਰਦਰ, ਮੈਂ ਕੋਈ ਅਹ, ਗੱਲ ਨਹੀਂ ਕਰਨੀ। ਵੈਸੇ ਮੇਰੇ ਪਿੰਡ ਵਾਲੇ ਤਾਂ ਮੈਨੂੰ ਗਾਲਾਂ ਹੀ ਕੱਢਣਗੇ ਵੀ ਇਹ ਕੀ ਕਹਿ ਰਿਹਾ ਇੱਥੇ ਖੜ ਕੇ, ਕਿਉਂ ਕਰੈਕਟਰ ਮੇਰਾ ਪਤਾ ਹੀ ਹੈ ਸਾਰੇ ਪਿੰਡ ਵਾਲਿਆਂ ਨੂੰ ਵੀ ਕੋਈ ਸੁਧਰ ਜਾਂਦਾ ਨਾ ਥੋੜੇ ਟਾਈਮ ਬਾਅਦ।
ਨਹੀਂ ਨਹੀਂ, ਕੋਈ ਚੱਕਰ ਨਹੀਂ ਬਾਈ, ਜ਼ਰੂਰ ਜ਼ਰੂਰ ਕਹੋ ਤੁਹਾਡਾ ਹੱਕ।
ਤੇ ਮੈਂ ਇੱਕ ਗੱਲ ਕਹਿਣਾ ਵੀ ਬਈ ਆਪਣਾ ਹਨਾ ਸਿੱਖ ਇਤਿਹਾਸ ਯਾਰ, ਸਿੱਖ ਨੂੰ ਪ੍ਰਮੋਟ ਕਰੋ ਯਾਰ ਸਾਰੇ ਯਾਰ। ਸਰ ਤੁਹਾਨੂੰ ਵੀ ਰਿਕੁਐਸਟ ਹੈ ਜੀ, ਅਹ ਆਪਣੇ ਕੁੜੀਆਂ ਮੁੰਡੇ ਹਨਾ ਅਹ ਕਿੱਧਰ ਤੁਰ ਪਏ ਨੇ ਗਲਤ ਰਸਤੇ ਤੇ, ਵੀ ਸਿੱਖ ਇਤਿਹਾਸ ਨੂੰ ਪ੍ਰਮੋਟ ਕਰੋ।
ਜ਼ਰੂਰ ਬਾਈ, ਜ਼ਰੂਰ ਜ਼ਰੂਰ ਬਾਈ, ਜ਼ਰੂਰ ਜ਼ਰੂਰ, ਅਸੀਂ ਇਸੀ ਦਾ ਧਿਆਨ ਰੱਖਾਂਗੇ।
ਹਰੀ ਸਿੰਘ ਨਲੂਏ ਵਰਗੇ, ਬਾਬਾ ਦੀਪ ਸਿੰਘ ਵਰਗੇ ਹਨਾ, ਕੋਈ ਯੋਧਾ ਨਹੀਂ ਦੇਖ ਰਿਹਾ, ਨਾ ਮਾਈ ਭਾਗੋ, ਕੁਛ ਨਹੀਂ ਦੇਖ ਰਿਹਾ ਇੱਥੇ। ਤੇ ਬਸ ਸਾਰਿਆਂ ਮੂਹਰੇ ਇੱਕੋ ਹੀ ਅਰਦਾਸ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਹੁਤ ਸੋਹਣੀ ਗੱਲ ਹੈ ਇੱਥੇ ਅਸੀਂ ਵੀ ਜ਼ਰੂਰ ਕਹਿ ਦਈਏ ਮੇਰਾ ਭਰਾ ਨਾ। Thank you so much ਮੇਰਾ ਭਰਾ। ਇਹਨੇ ਲਾਸਟ ਤੇ ਗੱਲ ਬੜੀ ਸੋਹਣੀ ਕਹੀ ਹੈ ਨਾ, ਕਿਤੇ ਨਾ ਕਿਤੇ ਜਿਹੜਾ ਸਿੱਖੀ ਇਤਿਹਾਸ ਨੂੰ ਮੇਰਾ ਭਰਾ ਜ਼ਰੂਰ ਇਸ ਨੂੰ ਠੇਸ ਪਹੁੰਚ ਰਹੀ ਹੈ, ਕਿਉਂਕਿ ਬਈ ਅੱਜ ਕੱਲ੍ਹ ਜੇ ਆਪਾਂ ਯੂਥ ਦੀ ਗੱਲਬਾਤ ਕਰੀਏ ਜਾਂ ਆਪਣੀ ਆਪ ਦੀ ਖੁਦ ਦੀ ਗੱਲਬਾਤ ਕਰੀਏ ਨਾ, ਕਿਉਂਕਿ ਜੇ ਪੰਜਾਬ ਦੇ ਵਿੱਚ ਕੋਈ ਬੋਲਣ ਦੀ ਕੋਸ਼ਿਸ਼ ਕਰਦਾ ਮੇਰਾ ਭਰਾ, ਉਹ ਮੁੜ ਕੇ ਵਿਚਾਰਾ ਊਂ ਨਹੀਂ ਲੱਭਦਾ। ਜੇ ਨਹੀਂ ਬੋਲਦੇ ਬਈ ਫਿਰ ਐਂ ਹੁੰਦਾ ਵੀ ਅੱਲਾ ਕਹਿੰਦਾ ਬੋਲਦਾ ਕਿਉਂ ਨਹੀਂ। ਠੀਕ ਹੈ, ਕੋਈ ਸਿਸਟਮ ਹੀ ਇਦਾਂ ਦਾ ਬਣ ਗਿਆ ਤੇ ਇਹ ਚੀਜ਼ ਨੂੰ ਵੀ ਸਾਰਾ ਕੁਝ ਸੰਭਾਲਣ ਲਈ ਆਪਾਂ ਮੇਰਾ ਭਰਾ, ਜੇ ਆਪਾਂ ਸਾਰੇ ਇਕੱਠੇ ਹੋ ਕੇ ਕੋਈ ਜ਼ੋਰ ਲਾਵਾਂਗੇ ਤਾਂ ਸਭ ਕੁਝ ਪੋਸੀਬਲ ਹੈਗਾ, ਉਹ ਆਪਣੇ ਹੱਥ 'ਚ ਹੈ। ਪਰ ਇੱਕ ਗੱਲ ਵੀ ਜਿਹੜੀ ਸਿੱਖ ਕੌਮ ਆ ਯਾਰ, ਉਹਦੇ ਉੱਪਰ ਕੀ ਕੋਈ ਰੀਸ ਨਹੀਂ ਕਿ ਕੋਈ ਜਿਹੜੀ ਚੀਜ਼ਾਂ ਆਪਣੇ ਸਿੱਖ ਕੌਮ ਨੇ ਕਰਤੀਆਂ ਕੋਈ ਕਰ ਨਹੀਂ ਸਕਦਾ। ਇੱਕ ਵਾਰੀ ਇਸ ਚੀਜ਼ ਲਈ ਆਪਾਂ ਜ਼ਰੂਰ ਬਈ ਜੈਕਾਰਾ ਜ਼ਰੂਰ ਲਾ ਦਿਓ ਮੇਰਾ ਭਰਾ ਬਣ ਕੇ, ਬੇਨਤੀ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਕਿਆ ਬਾਤ ਹੈ ਮਿੱਤਰੋ, ਬਹੁਤ ਸੋਹਣੀ ਜਿਹੜੀ ਵੀਡੀਓ ਸ਼ੂਟ ਹੈ ਹੋਈ ਹੈ।
ਇੱਕ ਬੋਲੀ ਪਾ ਦੀ। ਬਾਰੀ ਵਰਸੀ ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਟਾਂਡੇ।
ਆਉਣ ਦੇ, ਆਉਣ ਦੇ, ਆਉਣ ਦੇ।
ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਟਾਂਡੇ। ਆਈਟੀਆਈ ਜਦੋਂ ਦਿਖਾਉਣੀ ਆ ਨਖਰੇ, ਘਰੇ ਮਾਂਜਦੀਆਂ ਭਾਂਡੇ ਵੇ।
ਬੋਲੀ ਬਹੁਤ ਸੋਹਣਿਆ ਕੰਮ ਤੇਰੀ ਵੀ ਬੂਟ ਖਾਣ ਵਾਲੀ ਦੀ।
ਉਹਦਾ ਕੋਈ ਨਹੀਂ, ਜਦੋਂ ਟਾਈਮ ਆਇਆ ਖਾ ਲਾਂਗੇ।
ਨਹੀਂ ਠੀਕ ਹੈ, ਠੀਕ ਹੈ, ਨਹੀਂ ਨਹੀਂ ਘਰ ਦੀ ਗੱਲ ਆ, ਘਰ ਦੀ ਗੱਲ ਆ, ਕੋਈ ਚੱਕਰ ਨਹੀਂ। ਹੋਰ ਆਉਣ ਦੇ, ਆਉਂਦੇ ਕੋਈ ਬੋਲੀ?
ਬਸ ਹੀ ਹੋਰ ਤਾਂ ਕਾਹਨੂੰ ਐਵੇਂ ਗੁੱਸਾ ਕਰ ਜਾਣਗੇ।
ਗੁੱਸਾ ਕਰ ਜਾਣਗੇ, ਗੁੱਸਾ ਕਰ ਜਾਣਗੀਆਂ।
ਇਹਨਾਂ ਦਾ ਕੋਈ ਚੱਕਰ ਹੀ ਨਹੀਂ ਜੀ, ਗੱਲ ਤਾਂ ਆਈਟੀਆਈ 'ਚ ਗੁੱਸਾ ਵਾਲੇ ਕਰ ਜਾਣਗੇ ਮਾਸਟਰ ਜੀ, ਇਹਨਾਂ ਦਾ ਕੋਈ ਚੱਕਰ ਹੀ ਨਹੀਂ।
ਹਾਂ ਅੱਛਾ ਅੱਛਾ, ਚੱਲ ਕੋਈ ਨਾ, ਵੈਸੇ ਚੱਲ ਕੋਈ ਨਹੀਂ। ਉਹ ਖੁਸ਼ ਹੈ ਲਾਈਫ ਤੋਂ?
ਪੂਰਾ ਖੁਸ਼ ਆਂ ਮੈਂ ਤਾਂ ਜੀ।
ਤੂੰ ਕੀ ਚਾਹੁੰਦਾ ਲਾਈਫ ਵਿੱਚ ਵੀ ਕੀ ਚੀਜ਼ ਅਚੀਵ ਕਰਨਾ ਚਾਹੁੰਦਾ?
ਮੈਂ ਤਾਂ ਜੀ ਕੁਝ ਨਹੀਂ ਕਰਨਾ ਚਾਹੁੰਦਾ ਜੀ।
ਨਹੀਂ, ਬਹੁਤ ਬਹੁਤ ਸ਼ੁਕਰੀਆ, thank you so much ਮੇਰਾ ਭਰਾ।
ਚਲੋ ਕੋਈ ਗੱਲ ਨਹੀਂ, ਫੇਰ ਮਿਲਾਂਗੇ ਆਪਾਂ ਜੀ।
ਜ਼ਰੂਰ ਭਾਈ, ਜ਼ਰੂਰ, ਬਹੁਤ ਬਹੁਤ ਮਿਹਰਬਾਨੀ, thank you.
ਠੀਕ ਆ।
ਉਹ ਕਹਿ ਦਿੰਦੇ ਆਗੇ ਲੋਕੀ ਮੁੰਡਾ ਹੀ ਹੋਵੇ, ਮੁੰਡਾ ਕਿਹੜਾ ਬਣਨਾ ਓ ਸੌਖਾ ਆ ਵੀਰੇ। ਉਹ ਚੜ੍ਹਦੀ ਜਵਾਨੀ ਟੈਨਸ਼ਨਾਂ ਨੇ ਪੈ ਜਾਂਦੀਆਂ, ਕਹਿੰਦੇ ਜ਼ਿੰਦਗੀ ਬਣਾਉਣ ਦਾ ਹੀ ਮੌਕਾ ਆ ਵੀਰੇ। ਉਹ ਚੜ੍ਹਦੀ ਜਵਾਨੀ ਟੈਨਸ਼ਨਾਂ ਨੇ ਪੈ ਜਾਂਦੀਆਂ, ਕਹਿੰਦੇ ਜ਼ਿੰਦਗੀ ਬਣਾਉਣ ਦਾ ਹੀ ਮੌਕਾ ਆ ਵੀਰੇ। ਉਹ ਐਸਾ ਸਾਲਾ ਕੋਈ ਦਿਨ ਨਾ ਲੰਘੇ ਜਿਸ ਦਿਨ ਸਾਲਾ ਕੰਜਰ ਕਲੇਸ਼ ਨਹੀਂ ਹੁੰਦਾ। ਉਹ ਦਿਲ ਵਿੱਚ ਦੱਬੇ ਬੜੇ ਅਰਮਾਨ ਵੀਰਿਆ, ਜਦੋਂ ਸਾਲਾ ਜੇਬਾਂ ਵਿੱਚ ਕੈਸ਼ ਨਹੀਂ ਹੁੰਦਾ। ਉਹ ਦਿਲ ਵਿੱਚ ਦੱਬੇ ਬੜੇ ਅਰਮਾਨ ਵੀਰਿਆ, ਉਹ ਜਦੋਂ ਸਾਲਾ ਜੇਬਾਂ ਵਿੱਚ ਕੈਸ਼ ਨਹੀਂ ਹੁੰਦਾ।
ਉਹ ਚੰਨ ਵੇ ਉਹ ਕਾਹਦੀ ਆ ਜਵਾਨੀ ਚੜ੍ਹਦੀ, ਹਾਸੇ ਹੁੱਸੇ ਸਾਰੇ ਹੀ ਗਵਾਚ ਜਾਂਦੇ ਆ। ਉਹ ਜਿਹੜੇ ਕਹਿੰਦੇ ਡੋਲੀ ਨਾ ਓਏ ਵੀਰੇ ਤੇਰੇ ਨਾਲ ਖੜੇ ਆ, ਉਹੀ ਛੱਡ ਪਹਿਲਾਂ ਸਾਥ ਜਾਂਦੇ ਆ। ਉਹ ਜਿਹੜੇ ਕਹਿੰਦੇ ਡੋਲੀ ਨਾ ਓਏ ਵੀਰੇ ਤੇਰੇ ਨਾਲ ਖੜੇ ਆ, ਉਹੀ ਛੱਡ ਪਹਿਲਾਂ ਸਾਥ ਜਾਂਦੇ ਆ। ਉਹ ਦਿਲ ਕਰਦਾ ਏ ਮਰਨੇ ਨੂੰ ਚੰਦਰਾ, ਮਰਿਆ ਨੀ ਜਾਂਦਾ ਮਜਬੂਰੀ ਮਾਰਦੀ। ਉਹ ਇੱਕ ਮਾਰਦੀਆਂ ਲੋਕਾਂ ਦੀਆਂ ਗੱਲਾਂ ਵੀਰਿਆ, ਤੇ ਦੂਜੀ ਸਾਲੀ ਕੰਮਕਾਰ ਦੀ ਟੈਨਸ਼ਨ ਮਾਰਦੀ। ਉਹ ਇੱਕ ਮਾਰਦੀਆਂ ਲੋਕਾਂ ਦੀਆਂ ਗੱਲਾਂ ਵੀਰਿਆ, ਤੇ ਦੂਜੀ ਸਾਲੀ ਕੰਮਕਾਰ ਦੀ ਟੈਨਸ਼ਨ ਮਾਰਦੀ।
ਛੱਡਦਾ ਚਾਹੇ ਸਹੀ ਗੱਲ।
ਕਹਿੰਦਾ ਹੁਣ ਪੋਟਿਆਂ ਉੱਤੇ ਆਉਣੋਂ ਹਟ ਗਏ ਨਾਮ ਵੀ ਯਾਰਾਂ ਦੇ, ਮੈਂ ਰੰਗ ਬਦਲਦੇ ਦੇਖ ਲਏ ਨਿੱਤ ਯਾਰੋ ਪਿਆਰਾਂ ਦੇ। ਅੱਜ ਹੋਰ ਨਾਲ ਕੱਲ ਹੋਰ ਨਾਲ, ਕਹਿੰਦੀ ਚੈਟ ਹੀ ਕੀਤੀ ਐ, ਓਏ ਗੈਰਾਂ ਨਾਲ ਤੇਰੀਆਂ ਦੇਖ ਫੋਟੋਆਂ ਦਿਲ ਤੇ ਬੀਤੀ ਐ। ਕਹਿੰਦਾ ਪਤੰਗ ਦੇ ਤੀਲੇ ਮਾੜੇ ਸੀ, ਪਤੰਗ ਦੇ ਤੀਲੇ ਮਾੜੇ ਸੀ, ਦੋਸ਼ ਦਿੱਤਾ ਡੋਰ ਨੂੰ ਗਿਆ। ਕਹਿੰਦੀ ਬੰਬ ਛੱਲਾ ਤਾਂ ਤੇਰੇ ਵਾਸਤੇ ਖਰੀਦਿਆ ਸੀ, ਭੁੱਲ ਕੇ ਦਿੱਤਾ ਹੀ ਕਿਸੇ ਹੋਰ ਨੂੰ ਗਿਆ। ਮੈਂ ਕਿਹਾ ਕੋਈ ਗੱਲ ਨਹੀਂ ਮਿੱਠੀਏ, ਕੋਈ ਗੱਲ ਨਹੀਂ ਮਿੱਠੀਏ, ਦੁਨੀਆਦਾਰੀ ਐ, ਤੂੰ ਹਜੇ ਮਰੂਤੀ ਅੱਠ ਸੌ ਐ, ਸਾਡੀ ਮੰਗ ਫਰਾਰੀ ਐ। ਤੂੰ ਹਜੇ ਮਰੂਤੀ ਅੱਠ ਸੌ ਐ, ਸਾਡੀ ਮੰਗ ਫਰਾਰੀ ਐ।
ਕਿਆ ਬਾਤ ਆ ਬਈ, ਕਿਆ ਤਾੜੀ ਲਾਓ ਯਾਰ ਭਰਾ ਲਈ ਯਾਰ, ਬਹੁਤ ਸੋਹਣੀ ਬਾਈ। ਕੋਈ ਹੋਰ ਕੋਈ ਗੱਲਬਾਤ ਐਂਡ ਤੇ ਕੋਈ ਵੀ ਕੋਈ ਮੇਰਾ ਭਰਾ ਕੋਈ ਗੱਲਬਾਤ ਕਹਿਣਾ ਚਾਹੁੰਦਾ ਮੈਂ ਕੋਈ ਦਿਲ ਦੇ ਵਿੱਚ ਹੋਵੇ, ਜਾਂ ਬੱਚਿਆਂ ਨੂੰ, ਕੁੜੀਆਂ ਨੂੰ, ਮੁੰਡੇ ਨੂੰ, ਕਿਸੇ ਨੂੰ ਵੀ ਬਾਈ?
ਦਿਲ ਦੇ ਵਿੱਚ ਤਾਂ ਬਈ ਇਹੀ ਹੈ ਵੀ ਮਿਹਨਤ ਲਾਓ, ਲਾਸਟ ਤੇ ਆਪਣਾ ਇਕੱਲੀ ਸਰੀਰ ਨੇ ਜਾਣਾ, ਹੋਰ ਆਪਣਾ ਕੁਝ ਨਹੀਂ ਕੰਮ ਆਉਣਾ। ਤੁਸੀਂ ਫਿੱਟ ਹੋ, ਤੁਸੀਂ ਕੋਈ ਵੀ ਕੰਮ ਕਰ ਸਕਦੇ ਹੋ, ਕੋਈ ਵੀ ਖੇਤੀ ਦਾ ਕਰ ਲਓ, ਕੋਈ ਬਿਜ਼ਨਸ ਕਰ ਲਓ, ਕੋਈ ਕੰਮ ਤੇ ਲੱਗ ਜਾਓ। ਜੇ ਆਪਾਂ ਫਿੱਟ ਆ ਤਾਂ ਬਈ ਆਪਾਂ ਕੁਝ ਵੀ ਕਰ ਸਕਦੇ ਹਾਂ, ਜੇ ਆਪਾਂ ਅਣਫਿੱਟ ਆ ਤਾਂ ਆਪਾਂ ਤੋਂ ਮੰਜੇ ਤੋਂ ਨਹੀਂ ਉੱਠਿਆ ਜਾਣਾ। ਮੇਰਾ ਵੀਰ ਬੇਨਤੀ ਹੈ ਵੀ ਮਿਹਨਤ ਕਰਿਆ ਕਰੋ, ਖੁਰਾਕ ਖਾਇਆ ਕਰੋ।
ਹੂੰ, ਬਹੁਤ ਸੋਹਣੀ ਗੱਲ ਆ ਬਈ, ਲਾਓ ਤਾੜੀਆਂ। ਉਹ ਬਈ ਰਾਤੀ ਛੜੇ ਨੂੰ ਸੁਪਨਾ ਆਇਆ, ਛੜਾ ਛੜੇ ਨੂੰ ਦੱਸਦਾ, ਕਹਿੰਦਾ ਸੁਪਨੇ ਵਿੱਚ ਮੇਰਾ ਵਿਆਹ ਹੋ ਗਿਆ।
ਬੱਲੇ।
ਕਹਿੰਦਾ ਸੁਪਨੇ ਵਿੱਚ ਮੇਰਾ ਵਿਆਹ ਹੋ ਗਿਆ, ਉਹ ਨੀਮਾ ਹੋ ਹੋ ਹੱਸਦਾ, ਉਹ ਦਿਨ ਝੜੇ ਪੱਟਿਆ ਗਿਆ। ਚੰਗਾ ਭਲਾ ਘਰ ਵਸਦਾ, ਦਿਨ ਝੜੇ ਪੱਟਿਆ ਗਿਆ, ਚੰਗਾ ਭਲਾ ਘਰ।
ਚੰਗਾ ਭਲਾ ਘਰ ਵਸਦਾ ਦਿਨ ਚੜੇ ਪੱਟਿਆ ਗਿਆ, ਚੰਗਾ ਭਲਾ ਘਰ।
ਸਰ, ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾਂਗਾ, ਤੁਸੀਂ ਸਾਡੇ I T ਦੇ ਸਾਡੀ ਸੰਸਥਾ ਦੇ ਵਿੱਚ ਆ ਕੇ ਅ, ਬਹੁਤ ਮਤਲਬ ਰੰਗ ਜਿਹੜਾ ਮੰਚ ਬੰਨਿਆ, ਤੇ ਸਾਰੇ ਬੱਚਿਆਂ ਨੂੰ ਬੇਨਤੀ ਹੈ ਕਿ ਸਾਰੇ ਕਲੈਪਿੰਗ ਜ਼ਰੂਰ ਕਰ ਦਿਓ ਗੁਰੀ ਵੀਰ ਜੀ ਬਾਰੇ।
Thank you sir, thank you so much, thank you, ਬਹੁਤ ਬਹੁਤ ਸ਼ੁਕਰੀਆ ਮੇਰਾ ਭਰਾ, thank you.
Light ਆ ਗਈ। ਹੈਲੋ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਗੁਰੀ ਵੀਰ ਜੀ ਦਾ, ਜਿਨ੍ਹਾਂ ਨੇ ਆ ਕੇ ਸਾਡੀ I T ਦੇ ਵਿੱਚ ਰੰਗ ਭਾਗ ਲਾਏ ਹਨਾ। ਬਹੁਤ ਹੀ ਖੁਸ਼ੀਆਂ ਭਾਗਾ ਅੱਜ ਦਿਨ ਸੀ ਜਿਹੜਾ, ਤੇ ਮੈਨੂੰ ਇੱਥੇ ਦੋ ਸਾਲ ਹੋ ਚੁੱਕੇ ਨੇਗੇ, ਪਹਿਲੀ ਵਾਰ ਜਿਹੜਾ ਇੱਥੇ ਆਪਣੇ ਵੀਰ ਜੀ ਆਏ ਨੇ, ਆਪਾਂ ਉਹਨਾਂ ਨੇ ਰੰਗ ਬੰਨਿਆ ਤੇ ਮੈਨੂੰ ਬਹੁਤ ਵਧੀਆ ਲੱਗਿਆ। ਬਹੁਤ ਸੋਹਣਾ ਵੀਰ ਜੀ ਦਾ ਪ੍ਰੋਗਰਾਮ ਆ ਤੇ ਬਹੁਤ ਸੋਹਣੀ ਮਤਲਬ ਕਿ ਇਹਨਾਂ ਦੀ ਕਲਾ ਨੇ ਜਾਂ ਬਹੁਤ ਸੋਹਣੀ ਐਡੀਟਿੰਗ ਕਰਦੇ ਨੇਗੇ। ਤਾਂ ਸਾਰੇ ਵੀਰ, ਪਹਿਲੀ ਗੱਲ ਤਾਂ ਇਹ ਕਿ ਵੀਰ ਗੁਰੀ ਜੀ ਨੂੰ ਸਪੋਰਟ ਕਰਿਆ ਕਰੋ ਸਾਰੇ ਜਣੇ, ਠੀਕ ਹੈ। ਤੇ ਵੀਰ ਜੀ ਵੀ ਆਪਣੇ ਵਿੱਚ ਉੱਭਰ ਕੇ ਅੱਗੇ ਆਏ ਨੇਗੇ, ਤਾਂ ਬਹੁਤ ਸੋਹਣੀਆਂ ਗੱਲਾਂ ਮੈਂ ਸੁਣੀਆਂ ਨੇ, ਜਿਵੇਂ ਅਹ ਵੀਰ ਨੇ ਖੇਡਿਆ ਅਹ ਕਿਹਾ ਸੀ ਹਨਾ ਵੀ ਨਸ਼ਿਆਂ ਤੋਂ ਬਚੋ, ਸਰੀਰ ਬਣਾਓ ਹਨਾ, ਕਿ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ ਉਹ ਨਸ਼ਿਆਂ ਤੇ ਪੈ ਗਈ ਹੈ।
ਠੀਕ ਆ, ਨਸ਼ੇ ਇੰਨੇ ਕੁ ਵੱਧ ਰਹੇ ਨੇ ਕਿ ਜਿਹੜੀ ਜਵਾਨੀ ਆਪਾਂ ਨਸ਼ਿਆਂ 'ਚ ਖਰਾਬ ਕਰ ਰੱਖੀ ਆ। ਜਿਵੇਂ ਆਪਾਂ ਗੱਲ ਕਰੀਏ ਪੁਰਾਣੇ ਸਮੇਂ ਦੀ, ਪੁਰਾਣੇ ਸਮੇਂ ਦੇ ਵਿੱਚ ਆਪਣੇ ਬਜ਼ੁਰਗ ਦੇਖਦੇ ਸੀ ਆਪਾਂ ਇੱਕ ਸੌ ਸਾਲ ਦਾ ਕੋਈ, ਨੱਬੇ ਸਾਲ ਦਾ ਕੋਈ, ਅੱਸੀ ਸਾਲ ਦਾ ਹੋ ਕੇ ਮਤਲਬ ਕਿ ਯਾਰ ਡਿੱਗ ਹੁੰਦਾ ਸੀ ਨਾ, ਡੈਥ ਹੁੰਦੀ ਸੀ। ਤਾਂ ਅੱਜ ਕੱਲ ਦੀ ਜਿਹੜੀ ਜਨਰੇਸ਼ਨ ਆ, ਦਸ ਸਾਲ ਵੀਹ ਸਾਲਾਂ ਦੇ ਬੱਚੇ ਨੂੰ ਅਟੈਕ ਹੋਈ ਜਾਂਦਾ। ਮੈਕਸੀਮਮ ਜਿਹੜੀ ਆਪਣੀ ਏਜ ਰਹਿ ਗਈ ਆ, ਉਹ ਮੈਕਸੀਮਮ ਚਾਲੀ ਸਾਲ ਪਲੱਸ ਮਸੀ ਜਾਂਦਾਗਾ। ਕਿਉਂ? ਕਾਰਨ ਕੀ ਆ? ਆਪਣੇ ਖਾਣੇ, ਆਪਣੇ ਡਾਈਟਾਂ, ਆਪਣੇ ਨਸ਼ੇ ਤੇ ਗਲਤ ਕੰਮਾਂ ਦੇ ਵਿੱਚ ਆਪਾਂ ਕੀ ਆ ਪੈ ਚੁੱਕੇ ਆ। ਠੀਕ ਆ, ਬਹੁਤ ਸਾਰੇ ਮੁੰਡੇ ਕੁੜੀਆਂ ਜਿਹੜੀਆਂ ਨਸ਼ੇ ਕਰਦੇ ਨੇ, ਬਹੁਤ ਤਰ੍ਹਾਂ ਦੇ ਨਸ਼ੇ ਆ ਰਹੇ ਨੇ ਆਪਣੇ। ਮੇਰਾ ਤੇ ਇੱਕ ਮੈਸੇਜ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਕਿ ਨਸ਼ਿਆਂ ਤੋਂ ਦੂਰ ਹੋ, ਚੰਗੀ ਸੰਗਤ ਨੂੰ ਬਿਲੋਂਗ ਕਰੋ, ਮਾੜੀ ਸੰਗਤ ਦੇ ਵਿੱਚ ਦਾ ਸਾਥ ਛੱਡੋ ਜੀ।
ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਜੇ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਸਕੂਲਾਂ, ਕਾਲਜਾਂ ਤੇ ਇੰਸਟੀਚਿਊਟ ਵਿੱਚ ਆ ਕੇ ਰੌਣਕਾਂ ਲਾਈ, ਸਾਡੇ ਨਾਲ ਕੰਟੈਕਟ ਕਰੋ। ਸਾਡਾ Instagram page ਸਾਹਮਣੇ ਸਕਰੀਨ ਤੇ ਸਾਨੂੰ ਮੈਸੇਜ ਕਰੋ, ਡੀਐਮ ਕਰੋ, ਅਸੀਂ ਜ਼ਰੂਰ ਆਵਾਂਗੇ ਜੀ। ਤੇ ਸਾਡੀ ਵੀਡੀਓ ਸਿਰਫ ਐਂਟਰਟੇਨਮੈਂਟ ਲਈ ਹੈ ਭਰਾਵੋ, ਕਿਸੇ ਪ੍ਰਕਾਰ ਦਾ ਕੋਈ ਮੁੱਦਾ ਬਣਾ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਮਿੱਤਰੋ, ਲਾਸਟ ਤੇ ਫਿਰ ਦੱਸਿਓ, student mehkma ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰਕੇ ਕੀ ਦੱਸਿਓ? ਵਧੀਆ ਬਣਾਤਾ ਗਾਣਾ ਲਾਸਟ ਤੇ। ਬਹੁਤ ਬਹੁਤ ਸ਼ੁਕਰੀਆ, thank you so much. ਆਉਂਦੇ ਪਾਸੇ ਰਹੋ। Thank you ਮੇਰਾ ਭਰਾ।
ਠੀਕ ਹੈ ਬਾਈ, ਵੀਡੀਓ ਬਾਈ ਵੀਡੀਓ ਮਾਰ ਦੇਗਾ ਬਾਈ ਬਣ ਕੇ ਮੈਂ ਪਾਉਂਗਾ
ਫੋਟੋ ਬਾਈ ਬਣ ਕੇ। ਠੀਕ ਹੈ,
ਧੰਨਵਾਦ ਬਾਈ, ਵਧੀਆ ਇੰਜੋਏ ਕੀਤਾ ਦੋ ਸਾਲਾਂ ਦੇ ਪਹਿਲਾ ਦਿਨ ਆਇਆ।
ਆ। ਫੋਟੋ ਖਿੱਚ ਲੈ।
ਕੋਈ ਚੱਕਰ ਨਹੀਂ, ਆਉਂਦੇ ਰਿਹਾ ਕਰ।
ਆਈਡੀ ਦੀ ਫੋਟੋ ਖਿੱਚ ਲਓ ਸਾਰੇ। ਓਏ ਓਏ, ਆ ਤਾਂ ਛੱਡ ਦੋ।
ਬੋਲਣਾ ਨਹੀਂ ਆਉਂਦਾ ਜੀ, ਮੈਂ ਉੱਠੀ ਜਾਂਦੀ ਹੁਣ।
ਆ ਛੱਡ ਦੇ ਇੱਕ ਮਿੰਟ। ਕੀ ਗਾਓਗੇ? ਮੈਨੂੰ ਬੜਾ ਮੈਂ ਲਾਉਣਾ ਗੱਲ।
ਮੈਨੂੰ ਫੜਾ।
ਧੱਕਾ ਨਾ ਕਰੋ ਭਾਜੀ।